ਕਾਂਗਰਸ ਪਾਰਟੀ, ਬੀਬੀ ਰਜਿੰਦਰ ਕੌਰ ਭੱਠਲ, ਬੀਬੀ ਰਜਿੰਦਰ ਕੌਰ ਭੱਠਲ, ਕਾਂਗਰਸ ਪਾਰਟੀ, ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਬੀਬੀ ਰਜਿੰਦਰ ਕੌਰ ਭੱਠਲ।
ਵਿੱਚ ਮੀਟਿੰਗ ਕੀਤੀ ਹੈ ਤੁਸੀਂ, ਕਿੱਦਾਂ ਦਾ ਲੱਗਦਾ ਮਾਹੌਲ ਤੁਹਾਨੂੰ?
ਦੇਖੋ, ਲੋਕਾਂ ਨੇ ਅਕਾਲੀ ਦਲ ਵੀ ਦੇਖ ਲਿਆ, ਲੋਕਾਂ ਨੇ ਬੀਜੇਪੀ ਦੇ ਦੁਸ਼ਮਣੀਆਂ ਵੀ ਦੇਖ ਲਈਆਂ, ਕਿਵੇਂ ਬੀਜੇਪੀ ਪੰਜਾਬ ਨੂੰ ਉਜਾੜਨ ਤੇ ਲੱਗੀ ਹੈ ਸਾਰੇ ਵਰਗਾਂ ਨੂੰ, ਔਰ ਬੀਜੇਪੀ ਨੇ ਤੋਂ ਇਲਾਵਾ ਜਿਹੜੀ ਇੱਥੇ ਸੂਬੇ ਸਰਕਾਰ ਹੈ ਉਹਨੂੰ ਬਦਲਾਅ ਕਰਕੇ ਦੇਖ ਲਿਆ ਲੋਕਾਂ ਨੇ, ਉਹਦਾ ਵੀ ਜਿਹੜਾ ਨਤੀਜਾ ਮਾੜਾ ਨਿਕਲਿਆ। ਅੱਜ ਦੋਏ ਉੱਪਰਲੀ ਸਰਕਾਰ ਤੇ ਥੱਲੇ ਵਾਲੀ ਸਰਕਾਰ, ਇਹਨਾਂ ਦੇ ਖਿਲਾਫ ਹੀ ਲੋਕਾਂ 'ਚ ਰਿਜ਼ੈਂਟਮੈਂਟ ਹੈ ਕਿ ਇਹਨਾਂ ਨੂੰ ਵੜਨ ਨਹੀਂ ਦਿੰਦੇ, ਪਿੰਡਾਂ 'ਚ ਨਾਅਰੇ ਲੱਗਦੇ ਆ। ਲੋਕ ਹੁਣੇ ਕਦੇ ਨਹੀਂ ਸੁਣਿਆ ਮੈਂ ਕਿ ਦੋ ਸਾਲ ਬਾਅਦ ਕਿਸੇ ਸਰਕਾਰ ਦੇ ਖਿਲਾਫ ਨਾਅਰੇ ਲੱਗੇ ਲੱਗੇ ਹੋਣ, ਜਿਹੜੇ ਭਗਵੰਤ ਮਾਨ ਦੀ ਸਰਕਾਰ ਦੇ ਲੱਗ ਰਹੇ ਆ। ਇਸ ਕਰਕੇ ਲੋਕ ਹੁਣੇ ਕਹਿਣ ਲੱਗ ਗਏ ਕਿ ਇਹਦੇ ਸਾਰਿਆਂ ਨਾਲੋਂ ਬਿਹਤਰ ਹੈਗਾ ਕਾਂਗਰਸ, ਕਾਂਗਰਸ ਨੂੰ ਵੋਟ ਪਾਓ ਤਾਂ ਕਿ ਕਾਂਗਰਸ ਸਾਨੂੰ ਕਿਤੇ ਉੱਨੀ ਇੱਕੀ 'ਚ ਫਰਕ ਰਹਿ ਵੀ ਜਾਵੇ ਪਰ ਸਾਡਾ ਉਹ ਹੱਕ ਦਿੰਦੀ ਹੈ। ਕਾਂਗਰਸ ਨਾਲ ਖੜੇ ਆ, ਕਾਂਗਰਸ ਜਿੱਤ ਕੇ ਆਊ।
ਸ਼ਰਾਬ ਘ- ਘੁਟਾਲੇ 'ਚ ਫਸੇ ਕੇਜਰੀਵਾਲ ਦੀ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਰੱਦ ਕੀਤੀ ਗਈ ਹੈ, ਉੱਤੇ ਕੀ ਆਖੋ?
ਇਹ ਤਾਂ ਕੋਰਟਾਂ ਦਾ ਮਾਮਲਾ ਹੈ। ਜਿਹੜਾ ਕੇਜਰੀਵਾਲ ਕਹਿੰਦਾ ਸੀ ਬਹਿੰਦਿਆਂ ਸਾਰ ਵੀਹ ਹਜ਼ਾਰ ਕਰੋੜ ਦਾ ਇੰਤਜ਼ਾਮ ਹੈ, ਉਹ ਮਿੱਟੀ ਰੋਕ ਲਈ ਲਿਆਂਦਾ ਹੈ, ਬੱਕਰੀਆਂ ਮੁਰਗੀਆਂ ਦਾ ਮੁਆਵਜ਼ਾ ਵੀ ਦੇ ਦੂੰਗਾ, ਮਗਰੋਂ ਕਰਾਊਂਗਾ ਸਾਰੀ ਤੁਹਾਡੀ ਗਿਰਦਾਵਰੀ ਪੈਸੇ ਪਹਿਲਾਂ। ਹੁਣ ਮੇਰੀ ਗੱਲ ਤੇ ਨਾ ਜਾਇਓ, ਆਪ ਹੀ ਅੰਦਰ ਝਾਤੀ ਮਾਰੋ। ਆ ਤਾਂ ਮਾਰਨ ਹਜ਼ਾਰ ਆ ਗਿਆ, ਕਿੰਨਾ ਆ ਗਿਆ ਮੇਰੀਆਂ ਭੈਣਾਂ। ਦੂਜੇ ਲੋਕ ਕਹਿਣ ਦੱਸਣ ਕਿ ਮਿਲ ਗਿਆ ਮੁਆਵਜ਼ਾ ਭਗਵੰਤ ਮਾਨ ਦਾ, ਲੇਕਿਨ ਭਗਵੰਤ ਮਾਨ ਉਹਦੀ ਗੱਲ ਨਹੀਂ ਹੁਣ ਕਰਦਾ, ਚੁੱਪ ਹੋਇਆ ਵੈ। ਉੱਥੇ ਕੀ ਕਰਦਾ ਇੱਕ ਮੁੱਖ ਮੰਤਰੀ, ਮੁੱਖ ਮੰਤਰੀ ਦੱਸਦਾ ਕਿਹੜੀ ਸਕੀਮ ਹੈ, ਕਿਉਂ ਨਹੀਂ ਚੱਲੀ।